ਪੁਰੀ ਜੀ, 5 ਤਰੀਕ ਨੂੰ, 5 ਅਗਸਤ ਨੂੰ ਗੱਡੀ ਤੁਸੀਂ ਦੇ ਰਹੇ ਹੋ ਡਰਾਈਵਰਾਂ ਨੂੰ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਗੱਡੀ ਵੀਰੋ ਡਰਾਈਵਰਾਂ ਨੂੰ ਦੇ ਨਹੀਂ ਰਹੇ, ਇਹ ਉਹਨਾਂ ਦਾ ਮਾਣ ਕਰ ਰਹੇ ਹਾਂ।
ਹਾਂਜੀ,
ਮਿਹਨਤ ਕੀਤੀ ਹੈ। ਅਸੀਂ ਤਾਂ ਬਿਲਡਿੰਗਾਂ ਬਣਾਈਆਂ ਸੀ। ਰਾਣਾ ਜੀ ਨੇ ਕਿਸਾਨੀ ਅੰਦੋਲਨ 'ਚ ਬਹੁਤ ਜ਼ਿਆਦਾ ਮਿਹਨਤ ਕੀਤੀ। ਡਰਾਈਵਰ ਭਰਾ ਜਿਹੜੇ ਕਿ ਬੇਸਿਕਲੀ ਪਿੰਡਾਂ ਤੋਂ ਜੁੜੇ ਹੋਏ ਨੇ ਔਰ ਕਿਸਾਨੀ ਤਬਕਿਆਂ ਨੂੰ, ਕਿਸਾਨੀ ਪਰਿਵਾਰਾਂ ਨੂੰ ਬਿਲੋਂਗ ਕਰਦੇ ਨੇ, ਉਹੀ ਗੱਡੀਆਂ ਚਲਾਉਂਦੇ ਨੇ। ਉਹਨਾਂ ਨੇ ਰਾਣਾ ਜੀ ਦੀ ਡੈਡੀਕੇਸ਼ਨ ਦੇਖ ਕੇ, ਜਦੋਂ ਰਾਣਾ ਜੀ ਨੇ, ਤੁਹਾਨੂੰ ਯਾਦ ਹੋਣਾ, ਸੋਨੀਪਤ ਰਾਈ ਵਾਲਾ ਜਿਹੜਾ ਧਰਨਾ ਸੀਗਾ, ਉਹ ਸਾਡੇ ਹੀ ਰਾਈ ਜਿਹੜਾ ਸਾਡਾ ਹੋਟਲ ਹੈ ਸੋਨੀਪਤ, ਉੱਥੇ ਹੀ ਲੱਗਿਆ ਔਰ ਸਭ ਤੋਂ ਜ਼ਿਆਦਾ ਤਸ਼ੱਦਦ ਵੀ ਉੱਥੇ ਹੀ ਹੋਇਆ। ਰਾਣਾ ਜੀ ਨੇ ਜਦੋਂ ਸਰਕਾਰ ਨੇ ਉਹਨਾਂ ਨੂੰ ਧਮਕੀਆਂ ਦਿੱਤੀਆਂ, ਸਾਰਾ ਪਿਛੋਕੜ ਤੁਹਾਨੂੰ ਪਤਾ, ਰਾਣਾ ਜੀ ਨੇ ਆਪਣਾ ਹੋਟਲ ਬਿਲਕੁਲ ਫ੍ਰੀ ਖੋਲ੍ਹਤਾ ਸੀ। ਉਹਨਾਂ ਦੇ ਪਰਿਵਾਰ ਨੂੰ ਵੀ ਥ੍ਰੈਟ ਆਏ, ਉਹਨਾਂ ਨੂੰ ਵੀ ਥ੍ਰੈਟ ਆਏ, ਪਰ ਉਹ ਇਨਸਾਨ ਨਾ ਡਗਮਗਾਇਆ ਨਾ ਹਿੱਲਿਆ। ਉਹਦਾ ਸਦਕਾ ਡਰਾਈਵਰ ਭਰਾਵਾਂ ਨੇ ਜਦੋਂ ਰਾਮ ਸਿੰਘ ਰਾਣਾ ਜੀ ਨੇ ਢਾਬੇ ਓਪਨ ਕੀਤੇ ਤਾਂ ਡਰਾਈਵਰ ਭਰਾਵਾਂ ਨੇ ਵੀ ਸਾਡੀ ਪੂਰੀ ਮਦਦ ਕੀਤੀ। ਅਸੀਂ ਸਾਰੇ ਡਰਾਈਵਰ ਭਾਈਚਾਰੇ ਦਾ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਔਰ ਉਹਨਾਂ ਨੇ ਜੋ ਸਾਡੇ ਲਈ ਕੀਤਾ ਅਸੀਂ ਉਹਨੂੰ ਮੋੜ ਨਹੀਂ ਸਕਦੇ।
ਇਹ ਗੱਡੀ ਦੇ ਨਾਲ ਹੋਰ ਕੀ ਤੁਸੀਂ ਦੇ ਰਹੇ ਹੋ ਜੀ ਨਾਲ ਉਹਦੇ?
ਇਹਦੇ ਨਾਲ ਬ੍ਰਦਰ ਹੋਰ ਵੀ ਕਾਫੀ ਪ੍ਰਾਈਜ਼ ਰੱਖੇ ਗਏ ਨੇ, ਜਿਹਦੇ ਵਿੱਚ ਵਾਸ਼ਿੰਗ ਮਸ਼ੀਨ ਹੈ, ਆਪਣਾ ਦੂਜਾ ਮੋਬਾਈਲ ਹੈ, ਲੈਪਟਾਪ ਹੈ, ਇੱਦਾਂ ਦੇ ਪ੍ਰਾਈਜ਼ ਰੱਖੇ ਗਏ ਨੇ। ਉਸ ਤੋਂ ਇਲਾਵਾ ਜਿਹੜੇ ਵੀਰ ਕੁਛ ਵੀ ਨਹੀਂ, ਜਿਨ੍ਹਾਂ ਦਾ ਕੋਈ ਵੀ ਨਾਮ ਨਹੀਂ ਨਿਕਲੂਗਾ, ਉਹਨਾਂ ਨੂੰ ਵੀ ਕੁਛ ਨਾ ਕੁਛ ਦਿੱਤਾ ਜਾਊਗਾ, ਉਹਨਾਂ ਨੂੰ ਕੋਈ ਨਾ ਕੋਈ ਸਨਮਾਨ ਦਿੱਤਾ ਜਾਊਗਾ। ਅਤੇ ਇਹ ਨਹੀਂ ਹੈ ਕਿ ਉਹ ਖਾਲੀ ਹੱਥ ਜਾਊ। ਉਸ ਤੋਂ ਇਲਾਵਾ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਕਿ ਉਹਨਾਂ ਦਾ ਫੁੱਲ ਬੋਡੀ ਟੈਸਟ ਕੀਤਾ ਜਾਊਗਾ, ਉਹਨਾਂ ਦੇ ਅੱਖਾਂ ਦੇ ਟੈਸਟ ਹੋਣਗੇ। ਉਸ ਤੋਂ ਇਲਾਵਾ ਵੈਦ ਸਾਹਿਬ ਵੀ ਜੇ ਕੋਈ ਉਹਨਾਂ ਨੂੰ ਤਕਲੀਫ ਹੈ ਉਹਨੂੰ ਦੂਰ ਕਰਨਗੇ, ਕਿਉਂਕਿ ਡਰਾਈਵਰ ਗੱਡੀ ਤਾਂ ਹੀ ਚਲਾ ਸਕਦਾ ਹੈ ਜੇ ਉਹਦਾ ਸਰੀਰ ਸਵਸਥ ਹੈ।
ਇੱਕ ਪੁਰੀ ਜੀ, ਉਰੇ ਜਿਹੜੇ ਨਹੀਂ ਆਉਂਦੇ ਡਰਾਈਵਰ, ਉਰੋਂ ਲੰਘਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਵੀ ਰੋਕੇ ਜਾਣ ਜੀ?
ਉਹਨਾਂ ਨੂੰ ਅਸੀਂ ਇਹ ਮੈਸੇਜ ਦੇਣਾ ਚਾਹਾਂਗੇ ਕਿ ਸਾਡੀ ਇੱਕ ਸਰਵ ਧਰਮ ਜਿਹੜੀ ਸੇਵਾ ਫਾਊਂਡੇਸ਼ਨ ਹੈ, ਉਹ ਸਿਰਫ ਡਰਾਈਵਰਾਂ ਲਈ ਨਹੀਂ ਹੈ। ਪਹਿਲੇ ਤਾਂ ਆਪਣੇ ਦਿਮਾਗ 'ਚੋਂ ਇਹ ਕੱਢ ਦੇਣ, ਉਹ ਡਰਾਈਵਰਾਂ ਲਈ ਨਹੀਂ ਹੈ, ਉਹ ਸਮਾਜ ਲਈ ਹੈ, ਉਹ ਸਾਰੇ ਭਾਈਚਾਰੇ ਲਈ ਹੈ। ਜਿਹੜੇ ਡਰਾਈਵਰ ਆਉਂਦੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਇਹ ਉਪਰਾਲੇ ਦੇਖ ਕੇ ਜੋ ਅਸੀਂ ਉਹਨਾਂ ਦੇ ਬਾਡੀ ਸਰੀਰ ਬਾਰੇ ਸੋਚਦੇ ਹਾਂ, ਉਹਨਾਂ ਦੀ ਅੱਖਾਂ ਬਾਰੇ ਸੋਚਦੇ ਹਾਂ, ਉਹਨਾਂ ਦੇ ਪਹਿਰਾਵੇ ਬਾਰੇ ਸੋਚਦੇ ਹਾਂ, ਅਸੀਂ ਉਹਨਾਂ ਨੂੰ ਉਤਸ਼ਾਹਿਤ ਕਰਨ ਲਈ ਇਹੋ ਜਿਹੇ ਡਰਾਅ ਆਯੋਜਿਤ ਕਰਦੇ ਹਾਂ। ਇਹ ਚੀਜ਼ਾਂ ਦੇਖ ਕੇ ਉਹ ਵੀ ਉਤਸ਼ਾਹਿਤ ਹੋਣਗੇ ਕਿ ਆਉਣ ਵਾਲੇ ਸਮੇਂ 'ਚ ਅਸੀਂ ਵੀ ਜੁੜੀਏ।
ਇੱਕ ਪੁਰੀ ਜੀ, ਜਿਵੇਂ ਨਵੇਂ ਡਰਾਈਵਰ ਆਉਣ ਲੱਗੇ, ਉਹਨਾਂ ਦੀ ਹਾਜ਼ਰੀ ਉਰੇ ਲਾਉਂਦੇ ਹੋ ਬਕਾਇਦਾ, ਪਤਾ ਲੱਗਦਾ ਜੀ? ਹਾਂਜੀ, ਨੋਟ ਕਰ।
ਸਰ, ਉਹਨਾਂ ਦੀ ਲਈ ਅਸੀਂ ਕੰਪਿਊਟਰ ਲਾਏ ਹੋਏ ਨੇ, ਜਿਹੜਾ ਡਰਾਈਵਰ ਇੱਕ ਵਾਰੀ ਵੀ ਆ ਜਾਂਦਾ, ਉਹਦਾ ਉੱਥੇ ਨਾ ID ਖੁੱਲ੍ਹ ਜਾਂਦੀ ਹੈ, ਉਹਦੇ ID feed ਹੋ ਜਾਂਦਾ ਸਾਰਾ ਕੁਝ, ਗੱਡੀ ਨੰਬਰ, ਮੋਬਾਈਲ ਨੰਬਰ, ਉਹਦਾ ਨਾਂ, ਸਾਰਾ ਪਤਾ ਫੀਡ ਹੋ ਜਾਂਦਾ। ਉਹ ਜਦ ਵੀ ਦੁਬਾਰਾ ਕਿਸੇ ਵੀ ਸਾਡੇ ਅਦਾਰੇ 'ਤੇ ਜਾਊਗਾ, ਉਹਦੇ ਨੰਬਰ ਤੋਂ ਹੀ ਪਤਾ ਲੱਗ ਜੂ ਕਿ ਇਹ ਬੰਦਾ ਸਾਡੇ ਕੋਲ ਕਿੰਨੀ ਵਾਰੀ ਆ ਚੁੱਕਿਆ ਜਾਂ ਕਿੰਨੀ ਵਾਰੀ ਜਾਂ ਕਦੋਂ ਤੋਂ ਆ ਰਿਹਾ। ਇਹ ਸਾਰੀ ਚੀਜ਼ ਦਾ ਡਾਟਾ ਹੈਗਾ।
ਇਸ ਪ੍ਰੋਗਰਾਮ 'ਚ ਉਹਨਾਂ ਜਿਹੜੇ ਆਪਣੇ ਅਪੋਲੋ ਹਸਪੀਟਲ ਵਾਲੇ ਆ, ਉਹਨਾਂ ਦਾ ਕੀ ਯੋਗਦਾਨ ਆ ਜੀ?
ਅਪੋਲੋ ਹਸਪੀਟਲ ਜਿਹੜਾ ਪਹਿਲਾਂ ਸੀ, ਹੁਣ SPS ਹੈ ਜੀ, ਸਤਿਗੁਰੂ ਪ੍ਰਤਾਪ ਸਿੰਘ ਹਸਪੀਟਲ। ਉਹਨਾਂ ਦੀ ਸੀਨੀਅਰ ਟੀਮ ਜਿਹੜੀ ਆ, ਉਹ ਇੱਥੇ ਆ ਰਹੀ ਹੈ ਫੁੱਲ ਬਾਡੀ ਚੈੱਕਅਪ ਲਈ। ਤੁਸੀਂ ਪਹਿਲਾਂ ਵੀ ਦੇਖਿਆ ਸੀ, 15 ਤਰੀਕ ਨੂੰ ਅਸੀਂ ਇੱਕ ਉਪਰਾਲਾ ਕੀਤਾ ਸੀ ਆਮ ਜਨਤਾ ਲਈ, ਉਹਦੇ 'ਚ ਵੀ ਫੁੱਲ ਬਾਡੀ ਚੈੱਕਅਪ ਹੋਏ ਸੀ। ਉਹਦੇ ਨਾਲ ਬਿੱਲ ਵੀ ਲੱਗੇ ਹੋਏ ਸੀ, ਅਥੈਂਟੀਕੇਟਡ ਬਿੱਲ ਲੱਗੇ ਹੋਏ ਸੀਗੇ, ਬਾਰ ਕੋਡ ਲੱਗਿਆ ਹੋਇਆ ਸੀਗਾ। ਇਸ ਭਾਰਤ ਸਰਕਾਰ ਵੱਲੋਂ ਅਥੈਂਟੀਕੇਟਡ ਨੇ। ਕੱਲ੍ਹ ਨੂੰ ਤੁਸੀਂ ਬਾਹਰ ਜਾਣਾ, ਵੀਜ਼ਾ ਲਵਾਉਣਾ, ਤੁਸੀਂ ਕੋਈ ਆਰਮਸ ਐਕਟ ਦੇ ਅਧੀਨ ਕੋਈ ਅਸਲੇ ਲਈ ਅਪਲਾਈ ਕਰਨਾ, ਜਿੱਥੇ ਜਿੱਥੇ ਲੋੜ ਪੈਂਦੀ ਹੈ ਮੈਡੀਕਲ ਦੀ, ਉਹ ਮੈਡੀਕਲ ਜਿਹੜਾ ਚੈੱਕਅਪ ਹੈ ਤੁਹਾਡਾ, ਉਹ ਵੈਲਿਡ ਹੈ ਜੀ।
ਰਾਣਾ ਜੀ ਵੱਲੋਂ ਜਿਹੜੇ ਆਪਣੇ ਡਰਾਈਵਰ ਵਗੈਰਾ ਨੇ, ਇਹਨਾਂ ਦੇ ਇੰਸ਼ੋਰੈਂਸ ਵਗੈਰਾ ਵੀ ਕਰਾਈ ਜਾਂਦੀ ਹੈ ਜੀ?
ਇਹ ਅਸੀਂ ਪਹਿਲਾਂ ਤੋਂ ਹੀ ਕਰ ਰਹੇ ਹਾਂ ਜੀ।
ਹਾਂਜੀ।
ਇੰਸ਼ੋਰੈਂਸ ਉਹਨਾਂ ਦੀ 10 ਲੱਖ, ਇਹ ਇੱਕ ਬੜਾ ਵੱਡਾ ਇਸ਼ੂ ਸੀ। ਮੈਂ ਤੁਹਾਨੂੰ ਛੋਟੀ ਜਿਹੀ ਕਹਾਣੀ ਦੱਸਦਾ। ਮੈਂ ਤੇ ਰਾਣਾ ਜੀ ਬੈਠੇ ਸੀ, ਉਸ ਤੋਂ 2 ਦਿਨ ਪਹਿਲਾਂ ਹੀ ਕੋਈ ਜੈਪੁਰ 'ਚ ਕਿਸੇ ਗੱਡੀ ਦਾ ਐਕਸੀਡੈਂਟ ਹੋਇਆ ਸੀ ਔਰ ਨਵੀਂ ਗੱਡੀ ਔਰ ਬੰਦੇ ਦਾ ਵਿਆਹ ਵੀ 2 ਦਿਨ ਪਹਿਲਾਂ ਹੋਇਆ ਸੀ, ਉਹਦਾ ਸਿਰ ਬੁਰੀ ਤਰ੍ਹਾਂ ਕੁਚਲਿਆ ਹੋਇਆ ਸੀ। ਰਾਣਾ ਜੀ ਦੀ ਅੱਖਾਂ 'ਚ ਹੰਝੂ ਆ ਗਏ। ਮੈਨੂੰ ਕਹਿੰਦੇ, ਯਾਰ ਪੂਰੀ, ਕੀ ਕਰੀਏ ਇਹਨਾਂ ਦੀ? ਸਭ ਤੋਂ ਪਹਿਲਾਂ ਰਾਣਾ ਜੀ ਨੇ ਕਿਹਾ, ਪੂਰੀ, ਜੋ ਮਰਜ਼ੀ ਹੋ ਜੇ, ਇਹਨਾਂ ਸਾਰਿਆਂ ਦੀ ਇੰਸ਼ੋਰੈਂਸ ਕਰਾ। ਬੰਦੇ ਗੱਡੀਆਂ ਲੈ ਲੈਂਦੇ ਨੇ, ਅਸੈਸਰੀਆਂ ਲਵਾ ਲੈਂਦੇ ਨੇ, ਗੱਡੀ ਦੀ ਇੰਸ਼ੋਰੈਂਸ ਕਰਾ ਦਿੰਦੇ ਨੇ, ਪਰ ਡਰਾਈਵਰ ਦੀ ਇੰਸ਼ੋਰੈਂਸ ਕੋਈ ਨਹੀਂ ਕਰਾਉਂਦਾ। ਔਰ ਰਾਮ ਸਿੰਘ ਰਾਣਾ ਜੀ ਉਪਰਾਲਾ ਪਿਛਲੇ 2 ਸਾਲ ਤੋਂ ਕਰ ਰਹੇ ਨੇ।
ਜੀ, ਇੱਕ ਜਿਹੜਾ 5 ਤਰੀਕ ਨੂੰ ਪ੍ਰੋਗਰਾਮ ਹੋ ਰਿਹਾ, ਇਹਦੀ ਟਾਈਮਿੰਗ ਕੀ ਆ, ਕਿੰਨੇ ਤੋਂ ਕਿੰਨੇ ਵਜੇ ਤੱਕ? ਲੋਕੇਸ਼ਨ ਦੱਸ ਦਿਓ ਵੀ ਕਿੱਥੇ ਹੈ ਇਹ।
ਇਹ ਪ੍ਰੋਗਰਾਮ ਹੋ ਰਿਹਾ ਜੀ ਗੋਲਡਨ ਹੱਟ ਸਾਹਨੇਵਾਲ, ਲੁਧਿਆਣੇ ਦੇ ਜਿਹੜਾ ਅੰਦਰ ਹੈ, ਜਿਹੜੀ ਸਾਡੀ ਬ੍ਰਾਂਚ, ਉੱਥੇ ਹੋ ਰਿਹਾ। ਔਰ ਉੱਥੇ ਜਿਹੜਾ ਟਾਈਮਿੰਗ ਹੈ, ਜਿਹੜਾ ਡਰਾ ਦਾ ਟਾਈਮਿੰਗ ਹੈ, ਉਹ ਤਾਂ 4 ਵਜੇ ਹੈ ਜੀ। ਬਾਕੀ 3 ਵਜੇ ਤੋਂ ਜਿਨ੍ਹਾਂ ਨੇ ਟੈਸਟ ਕਰਾਉਣੇ ਨੇ, ਪਹਿਲਾਂ ਆ ਜਾਣ, ਕਿਉਂ ਪਿਛਲੀ ਵਾਰੀ ਬਹੁਤ ਜ਼ਿਆਦਾ ਰਸ਼ ਹੋ ਗਿਆ ਸੀ, ਕਈਆਂ ਨੂੰ ਥੋੜ੍ਹੀ ਜਿਹੀ ਅਸੁਵਿਧਾ ਵੀ ਹੋਈ ਹੈ, ਉਹਦੇ ਲਈ ਅਸੀਂ ਮਾਫੀ ਮੰਗਦੇ ਹਾਂ। ਤਾਂ ਕਿ ਟਾਈਮ ਸਿਰ ਆ ਜਾਣ, ਅਸੀਂ ਉਹਨਾਂ ਨੂੰ ਟੋਕਨ ਇਸ਼ੂ ਕਰ ਦਈਏ, ਬਟ ਸਿਸਟਮ ਵਾਈਜ਼ ਜਿਹੜਾ ਉਹਨਾਂ ਦਾ ਸਾਰਾ ਚੈੱਕਅਪ ਕਰਾਇਆ ਜਾਊਗਾ।
ਟਾਈਮਿੰਗ ਕਿੰਨੇ ਤੋਂ ਕਿੰਨੇ ਵਜੇ ਤੱਕ ਹੈ ਜੀ? ਯਾਨੀ 3 ਵਜੇ ਤੋਂ 5 ਵਜੇ ਤੱਕ, 6 ਵਜੇ ਤੱਕ, ਕਿੰਨੇ ਵਜੇ ਤੱਕ ਚੱਲੇਗਾ ਪ੍ਰੋਗਰਾਮ?
ਦੇਖੋ ਜੀ, 5 6 ਕੁਛ ਵੀ ਵੱਜ ਸਕਦਾ। ਬਾਕੀ ਜਿਹੜਾ ਡਰਾ ਦਾ ਟਾਈਮਿੰਗ ਉਹ 4 ਵਜੇ ਤੋਂ ਬਾਅਦ ਹੈ ਸਾਰੇ ਜਿਹੜੇ।
ਡਰਾਈਵਰ ਭਰਾਵਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਲਾਸਟ?
ਉਹਨਾਂ ਨੂੰ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਜੀ ਕਿ ਤੁਸੀਂ ਸਾਡੇ ਨਾਲ ਜੁੜੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਜਿੰਨੇ ਕੁ ਤੁਸੀਂ ਜੁੜੇ ਹੋ ਨਾ, ਇੱਕ ਇੱਕ ਡਰਾਈਵਰ 10-10 ਬੰਦਿਆਂ ਨੂੰ ਜੋੜੇ ਜੇ ਗੋਲਡਨ ਹੱਟ ਨੂੰ ਪਿਆਰ ਕਰਦਾ ਜੀ। ਇਹੀ ਸਾਡਾ ਸੁਨੇਹਾ।